ਅੱਗੇ ਭਰਾਵਾ ਬੜੇ ਜਾਣੇ ਕਹਿੰਦੇ ਲਵਲੀ ਨਹੀਂ ਆਉਂਦੀ, ਲਵਲੀ ਨਹੀਂ ਆਉਂਦੀ, ਲੈ ਲਵਲੀ ਆ ਗਈ ਜੀ।
ਮੈਂ ਪਹਿਲਾਂ ਹੁੰਦੀ ਸੀ ਫ੍ਰੀ, ਹੁਣ ਮੈਂ ਕਰਦੀ ਘਰੇ ਕੰਮ ਕਢਾਈ ਦਾ।
ਹਾਂ, ਲੈ ਆ ਲਓ ਜੀ, ਆ ਲਓ। ਉੱਠ ਕੇ ਬਹਿ ਗਈ ਉਸੇ ਟਾਈਮ ਹੀ। ਹੈਂ ਵੇ।
ਹਰਗੁਣ, ਚੱਲ ਬਹਿ ਜਾ ਬੈੱਡ ਤੇ, ਬਹਿ ਜਾ। ਨਹੀਂ ਬਹਿਣਾ?
ਬਹਿ ਜਾਓ, ਤਾਂ ਆ ਜਾਓ।
ਉਧਰ ਇਹਦੀ ਮਾਸੀ ਦੇ ਵਿਆਹ ਤੇ ਗਏ ਨਾ, ਕਹਿੰਦਾ ਸਵੀਟੀ ਕਿਉਂ ਨਹੀਂ ਆਈ? ਅੱਛਾ। ਮੈਂ ਕਿਹਾ ਉਹਨੂੰ ਤੁਸੀਂ ਬੁਲਾਇਆ ਨਹੀਂ।
ਫਿਰ ਕੀ ਹਾਲ ਈ? ਠੀਕ ਹੈ?
ਕਿਹਾ ਹਾਂਜੀ।
ਹਾਂ, ਤੂੰ ਨਹੀਂ ਬੋਲਦੀ।
ਮੈਨੂੰ ਇਹੀ ਵੀ ਤੂੰ ਪਵਾਉਣਾ।
ਚੱਲ ਖੇਡ ਲੈ ਦੀਦੀ ਨਾਲ। ਹਾਂਜੀ।
ਸ਼ਰਮਾ ਗਿਆ ਹੁਣ।
ਮੈਂ ਤੈਨੂੰ ਹੋਰ ਦੇ ਦੇਣਾ ਇੱਕ ਲਾਉਣ।
ਬਾਹਰ ਨਹੀਂ ਜਾਣਾ, ਚੱਲ ਅੰਦਰ ਬਹਿ ਉੱਥੇ।
ਓਏ, ਉਹ ਵੀ ਕਾਲੀ ਹੈ ਤੇਰੇ ਵਾਂਗੂ।
ਕੀ ਆਂਦੀ, ਚੱਲੀਏ ਤੁਹਾਡੇ ਘਰ?
ਉਹ ਕਹਿੰਦੀ ਚਲੋ ਚੱਲੀਏ ਬਾਹਰ।
ਉਹ ਕਹਿੰਦੀ ਆਓ।
ਬਾਹਰ ਨਹੀਂ ਜਾਣਾ ਹਰਗੁਣ।
ਆਇਆ ਬਾਹਰ।
ਹੁਣ ਨਹੀਂ ਇਹਨੇ ਸੌਣਾ, ਵੇਖੀਂ ਛੇਤੀ।
ਪਾਪਾ ਨਾਲ ਬਹੋ।
ਹੁਣ 12 ਵਜਾ ਦੇਣੇ ਕਿਉਂਕਿ ਉੱਠ ਖਲੋਤੀ ਨਾ ਹੁਣ।
ਕਹਿੰਦੀ ਚੱਲੀਏ।
ਹਾਂ ਹਾਏ।
ਆਪਾਂ ਨਹੀਂ ਲੈ ਕੇ ਜਾਣਾ ਤੈਨੂੰ।
ਕੱਲ ਹੈ ਨਾ ਸੰਦੀਪ ਕਹਿੰਦੀ ਵੇਖੀਂ ਹਨੇਰੇ ਤੋਂ ਡਰਦੀ, ਉਹ ਅਗਲੀ ਹਨੇਰੇ ਚ ਜਾਂ ਗਾਂਹ ਜਾਂਦੀ ਅਗਲੀ।
ਐ ਟੋਪੀ ਪਾ ਆਪਣੀ ਪਹਿਲਾਂ।
ਉਹ ਨੀ ਡਰਦੀ ਡੁਰਦੀ ਮਾਸਾ ਵੀ।
ਹੱਥ ਆ ਗਿਆ ਜੀ।
ਲੱਲਾ। ਹਾਂ, ਦਰਵਾਜ਼ੇ 'ਚ ਹੱਥ ਦੇ ਲਿਆ ਈ।
ਚਲ ਆਪਾਂ ਚੱਲੀਏ, ਆ ਚੱਲੀਏ। ਜਾਣਾ ਵਾ ਸਾਡੇ ਨਾਲ?
ਪੀ ਹੋਈ ਆ। ਹੁਣ ਨਹੀਂ ਜਾਣਾ? ਕਿ ਨਹੀਂ ਜਾਣਾ?
ਚੱਲ ਆ ਜਾ ਹਰਗੁਣ, ਚੱਲੀਏ। ਨਹੀਂ ਜਾਣਾ?
ਹੁਣ ਵਿਚਾਰੇ ਦਾ ਹੱਥ ਆ ਗਿਆ।
ਚਲ ਆ ਚੀਜ਼ੀ ਲੈ ਕੇ ਦਿੰਦੇ ਆ। ਚਲ ਆ ਚੀਜ਼ੀ ਲੈ ਕੇ ਦਊਂ।
ਚੀਜ਼ੀ ਵਾਲਾ ਭਾਈ ਲਿਆਂਦੀ ਸੀ ਇਹਦਾ ਅੱਜ।
ਚੀਜ਼ੀ ਲੈਣੀ, ਚੀਜ਼ੀ? ਚਿਪਸ, ਚਲ ਆ ਲੈਣ ਚੱਲੀਏ। ਚਲੋ ਚੱਲੀਏ। ਚਲ ਕੋਈ ਵੀ ਕੁੜੀ ਰੋ ਪਈ ਆ।
ਕਿੱਥੇ ਹੋਇਆ? ਕਿੱਥੇ ਲੱਗੀ?
ਇੱਧਰ ਜੀ। ਦੂਜਾ ਹੱਥ ਫੜੀ ਜਾਂਦੇ ਆ।
ਆ ਵੀ ਵੱਜਾ।
ਆਹੋ, ਸੱਚੀ ਵੱਜਾ ਯਾਰ। ਨਹੀਂ, ਆ ਪਹਿਲੀ ਲੱਗੀ।
ਹੱਥ ਨਾ ਆ ਜੇ।
ਨਹੀਂ ਹੋਣਾ ਮੈਨੂੰ। ਲਿਆ ਇੱਧਰ, ਲਿਆ ਖੋਲਦਾ, ਲਿਆ ਇੱਧਰ। ਹੈਂ? ਇਹ ਨਹੀਂ ਖੁੱਲਦੀ ਪੁੱਤ। ਉਹਨੇ ਹੁਣ ਕੱਢ ਲੈਣੀ ਵੇਖੀਂ ਆਪੇ ਹੀ ਯਾਰ। ਐਵੇਂ ਉਹਨੂੰ ਖੋਲ ਕੇ ਦੇ ਦਿੱਤੀ, ਉਹਨੇ ਪੰਗਾ ਪਾਉਣਾ ਹੁਣ ਵੇਖੀਂ। ਚੱਲ ਕਰ ਦੇ ਬੰਦ ਹੁਣ। ਬੰਦ ਕਰਕੇ ਪਰਾਂ ਰੱਖ ਦੇ ਨੇ, ਛੇਤੀ ਕਰ ਓਲੇ।
ਉਹਨੇ ਫੇਰ ਮੰਗਣੀ।
ਨਹੀਂ ਮੰਗਦੀ, ਹੁਣ ਨਹੀਂ ਮੰਗਦੀ। ਚੱਲ ਬਸ। ਚੱਲ ਆ ਜਾ ਹੁਣ, ਇੱਧਰ ਆ ਜਾ। ਅੱਜ ਲੱਗਾ ਇੰਡੀਆ ਦਾ ਟੈਸਟ ਮੈਚ ਤੀਜਾ ਤੇ ਡੈਡੀ ਨੇ ਦੇਖਣ ਡੇ। ਸਾਗ ਲੈਂਦਾ ਡੈਡੀ? ਅੱਛਾ, ਅੱਛਾ। ਪਹਿਲਾਂ ਸਾਰਿਆਂ ਨੂੰ ਕਹੋ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਹੋ ਠੀਕ ਹੋ?
ਠੀਕ ਹੋ?
ਮੈਂ ਤਾਂ ਠੀਕ ਹਾਂ।
ਮੈਂ ਠੀਕ ਹਾਂ।
ਕਹੋ ਨਹੀਂ, ਤੂੰ ਨਹੀਂ ਨਾ ਠੀਕ, ਤੂੰ ਕਹਿ ਮੈਂ ਠੀਕ ਨਹੀਂ ਹਾਂ।
ਠੀਕ ਨਹੀਂ ਹਾਂ।
ਮੈਂ ਦਵਾਈ ਲੈਣ ਚੱਲਿਆ।
ਅੱਜ ਕਹੋ ਮੈਂ ਇੰਜੈਕਸ਼ਨ ਲਵਾਉਣਾ, ਟੀਕਾ ਲਵਾਉਣਾ ਹੈ? ਲਵਾਉਣਾ ਟੀਕਾ?
ਨਹੀਂ।
ਨਹੀਂ, ਕਿਉਂ ਲਵਾਉਣਾ ਆ?
ਨਹੀਂ।
ਲਵਾਉਣਾ ਆ।
ਚਾਚੂ ਜਾਇਆ।
ਚਾਚੂ ਕੋ ਜਾਣਾ? ਅੱਛਾ, ਇੰਜੈਕਸ਼ਨ ਨਹੀਂ ਲਵਾਉਣਾ ਹੈ?
ਚਾਚੂ ਜਾਇਆ।
ਨਹੀਂ ਨਹੀਂ, ਇੰਜੈਕਸ਼ਨ ਲਵਾਉਣਾ ਆ, ਇੰਜੈਕਸ਼ਨ ਲਵਾਉਣਾ ਵਾ, ਚਾਚੂ ਕੋਲ ਨਹੀਂ ਜਾਣਾ।
ਚਾਚੂ ਜਾਇਆ।
ਨਾ ਨਾ,
ਪਾਪਾ ਤੋਂ ਦਾਦਾ ਕੋਲ ਆਇਆ।
ਦਾਦਾ ਕੋ ਜਾਣਾ ਹੈ?
ਹਾਂ।
ਚੱਲ ਜਾਓ ਫਿਰ, ਦਾਦਾ ਕੋ ਜਾਓ, ਭੱਜੋ। ਡੈਡੀ ਇੱਥੇ ਰੱਖਦੇ ਟੋਫੀਆਂ ਟਾਫੀਆਂ ਤੇ ਡੈਡੀ ਨੂੰ ਕਹਿ ਦਿੰਦੀ ਆ ਵੀ ਜੈਲੀ ਟੋਫੀ ਕੱਢ ਦੇ ਵੀ ਆ। ਹਾਂ, ਹੈਗਾ ਹੀ ਓਏ, ਹੈਗੀ ਆ, ਹੈਗਾ ਹੀ ਓਏ। ਸਾਫ ਹੋਣਾ ਸੱਚ, ਉਹ ਮੋਟਰ ਬੰਦ ਕਰ ਦੇ, ਕਦੋਂ ਦੀ ਮੋਟਰ ਚੱਲਣ ਡਈ ਆ।
ਭਾਲੀ ਭਰੀ ਨਹੀਂ ਲੱਗਦਾ ਟਾਈਮ।
ਭਰ ਗਈ ਆ, ਆਵਾਜ਼ ਡਈ ਹੁਣ ਗੁੜਗੁੜ ਦੀ। ਅੱਜ ਹਰਗੁਣ ਨੂੰ ਨਾ ਜੈਲੀ ਟੋਫੀ ਵਾਲਾ ਇੰਜੈਕਸ਼ਨ ਲਵਾ ਕੇ ਲਿਆਉਣਾ, ਕਿਉਂਕਿ ਜੈਲੀ ਟੋਫੀ ਇਹ ਬੜੀ ਮੰਗਦੀ ਹੈ। ਇਹਦੀ ਅੱਜ ਜੈਲੀ ਟੋਫੀ ਵੇਖੀ ਮੈਂ ਕਿੱਦਾਂ ਕੱਢਦਾ। ਇਹਦਾ ਸਰੀਰ ਨਹੀਂ ਠੀਕ ਹੈਗਾ ਵੀ, ਇਨਫੈਕਸ਼ਨ ਦਾ ਟੀਕਾ ਮੈਂ ਕਿਹਾ ਇਹਨੂੰ ਲਵਾ ਕੇ ਲਿਆਉਣਾ ਜੈਲੀ ਟੋਫੀ ਵਾਲਾ।
ਆ ਫੜੀ, ਇਹਨੇ ਕੱਪੜੇ ਗੰਦੇ ਕਰ ਲਏ।
ਚੱਲ ਹਰਗੁਣ, ਤਿਆਰ ਹੋ ਜਾ, ਹੁਣ ਤੈਨੂੰ ਜੈਲੀ ਟੋਫੀ ਵਾਲਾ ਇੰਜੈਕਸ਼ਨ ਲਵਾ ਕੇ ਲਿਆਉਣਾ, ਫਿਰ ਤਾਂ ਮੰਗਿਆ ਨਹੀਂ ਕਰਨੀ ਵੀ। ਉਹ ਸਮਝ ਲੈ ਵੀ ਅਸਰ ਰਹਿਣਾ ਪੂਰਾ ਮਹੀਨਾ ਉਹਦਾ ਜੈਲੀ ਟੋਫੀ ਦਾ।
ਨਹੀਂ ਨਹੀਂ ਤੇ ਸੋਫਾ।
ਹੈਂ?
ਜੈਲੀ ਤੋਹਫਾ।
ਲੈ ਹਾਂ, ਸਾਡੇ ਇੱਥੇ ਸਾਹਮਣੇ ਲੰਗਰ ਲੱਗਾ ਅੱਜ, ਤਾਈਓ ਆਪਣਾ ਸ਼ਬਦ ਸ਼ੁਬਦ ਲੱਗੇ ਨੇ। ਓਏ, ਆਹ ਦਵਾਈ ਮੇਰੀ ਪਈ ਆ। ਓਏ, ਲੰਗਰ ਲੱਗਾ ਨਹੀਂ ਅਜੇ? ਹੈਂ? ਹੈਂ, ਖਾਣਾ ਅਜੇ? ਅੱਛਾ ਅੱਛਾ, ਲੱਗਣਾ ਅਜੇ, ਅਜੇ ਕਿੱਥੋਂ ਲੱਗ ਗਿਆ ਵਾ?
ਹਾਲੇ ਲੱਗਣਾ।
ਓਏ, ਮੂੰਹ ਸਵਾਰਾ ਕਰਨ ਡਿਆ ਇਹ ਕਿੱਦਾਂ। ਲੈ ਵੀ ਗੁੜੀਆ ਦੀ ਲੈ ਲਈ ਦਵਾਈ, ਨਾਲ ਭਰਾ ਹੋਣੀ ਆਏ। ਮੈਂ ਕਿਹਾ Salon ਤੇ ਥੋੜਾ ਕੰਮ ਨਹੀਂ ਸੀ ਤੇ ਮੈਂ ਨਾਲ ਲੈ ਚੱਲਦੇ ਭਰਾ ਹੋਣਾ ਨੂੰ। ਚੱਲੀਏ। ਕੜੀ ਚੌਲ ਲੱਗੇ ਲੱਗਣ, ਤਿਆਰ ਹੋ ਜਾ ਬਸ ਖਾਣ ਵਾਸਤੇ। ਸ਼ੀਸ਼ੇ ਦੀ ਨੇਲ ਆਪਣੇ ਜਿਹੜੇ ਨੀ ਆ ਉਹ ਆਰਟ ਕਰ ਲਓ ਬਸ, ਨੇਲ ਆਰਟ ਕਰਕੇ ਨਾ ਜਲਦੀ ਜਲਦੀ ਤੇ ਫਿਰ
ਤਿਆਰੀ ਕਰ ਲਈ, ਪੀਲੇ ਕਰਨੇ ਹਰ
ਲੱਗ ਗਿਆ ਹੀ। ਹਾਲੇ ਰਸ ਘੱਟ ਹੀ, ਮੁੜ ਕੇ ਮੁੱਕ ਜਾਣਾ ਹੀ ਓ। ਚੱਲ ਚੱਲ ਚੱਲ, ਡੂੰਘਾ ਫੜ ਲਿਆ। ਨਹੀਂ, ਡੂੰਘਾ ਹੈ ਨਹੀਂ ਇੱਥੇ ਕੋਈ, ਹੈ ਨਹੀਂ ਕੋਈ ਡੂੰਘਾ ਡੰਗਾ।
ਉਹਨਾਂ
ਨਹੀਂ, ਡੱਬੇ 'ਚ ਪਵਾ ਲਈਏ।
ਇਹਦਾ ਕਹਿਣਾ ਲੱਕੜੀ ਇੱਧਰਲੀ ਸਾਈਡ ਵਾਲਾ ਪਤੀਲਾ ਇੱਧਰ ਲੈ ਆਓ।
ਨਹੀਂ, ਡੱਬਾ ਡੱਬੇ 'ਚ ਨਾ ਪਵਾ ਲਈਏ। ਵਾਕਿਆ ਸਹੀ ਗੱਲ ਯਾਰ, ਸਾਰੇ ਜਣੇ ਖਾਣਾ ਵੱਡਾ ਡੱਬਾ ਐਡਾ ਕੋਈ ਥੋੜਾ ਜਿਹਾ।
ਨਹੀਂ ਯਾਰ, ਉੱਥੇ ਥੋੜਾ।
ਯਾਰ, ਡੱਬਾ ਫੜ ਕੇ ਲਿਆਓ, ਵੇਖਾਂ ਭਲਾ ਕਿੱਧਰ ਗਿਆ। ਆਏ ਓਏ ਕੜੀ ਚੌਲ, ਖੁਸ਼ ਹੋ ਗਿਆ ਭਰਾ ਹੈਂ। ਅੱਜ ਆਪਣੇ Salon ਤੇ ਭਾਈ ਕੜੀ ਚੌਲ ਚੱਲ ਰਹੇ ਨੇ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਕੰਮ ਹੀ ਬੜਾ ਕਰ ਲਿਆ ਇਹਦੇ।
ਸਵੇਰ ਦੇ ਆਏ ਸਟਾਫ ਤੇ ਭੁੱਖ ਲੱਗੀ ਹੁਣ।
ਭੁੱਖ ਲੱਗੀ, ਸਹੀ ਗੱਲ।
5 ਵਜੇ ਦਾ ਆਇਆ ਸਟਾਫ।
ਹਾਂ, ਸਹੀ ਗੱਲ। ਚੰਗਾ ਰਸ਼ ਪਿਆ ਜੇ ਵੇਖੋ।
ਆਪਣੇ ਇੱਥੇ ਮੂਵੀ ਲੱਗੀ ਸੀ ਚਾਰ ਸਾਹਿਬਜ਼ਾਦੇ, ਬਹੁਤ ਵਧੀਆ ਵਾ। ਸਾਹਮਣੇ ਆ ਬੈਠੇ ਆਪਣੇ ਭਰਾ ਆਪਣੇ। ਹਾਂਜੀ, ਵੇਖਣ ਡਏ। ਹੁਣ ਹਰਗੁਣ ਉੱਠੀ ਆ ਸਵੇਰ ਦੀ ਪੁੱਤ। ਮੂਵੀ ਲੱਗੀ ਸੀ ਉੱਥੇ, ਉਹ ਚਾਰ ਸਾਹਿਬਜ਼ਾਦੇ ਲੱਗੀ ਨਾ ਮੂਵੀ ਆ, ਉਹ ਲੱਗੀ ਸਾਹਮਣੇ। ਅਸੀਂ ਤੇ ਵੇਖਣ ਡਏ ਬੈਠ ਕੇ, ਉੱਥੇ ਬੈਠੇ ਸੀ। ਘਰੇ ਆ ਗਏ ਆ, ਸਰੀਰ ਜਿਹਾ ਨੀ ਸਹੀ ਹੈਗਾ ਯਾਰ, ਉੱਥੇ ਦਿਲ ਨਹੀਂ ਕਰਨ ਡਿਆ ਬਹਿਣ ਨੂੰ। ਹੁਣ ਸਗੋਂ ਕਲਾਇੰਟ ਆਏ, ਕੰਮ ਨਿਕਲਿਆ ਪੂਰਾ। ਲੱਲਾ ਧੁੱਪ ਚਲ ਗਈ ਆ, ਬਸ ਚਲ ਗਈ ਧੁੱਪ। ਇਧਰੋਂ ਦੀ ਆਵਾਜ਼ ਦੇ ਨਾ, ਇਧਰੋਂ ਦੀ ਆਵਾਜ਼ ਦੇ।
ਘਰ ਨਹੀਂ ਹੈਗੇ।
ਓਏ ਓਏ, ਦਾਦਾ ਨੀ
ਦਾਦੀ।
ਹੈ ਨੀ।
ਓਏ ਓਏ।
ਆਏ ਆਏ।
ਓਏ ਓਏ ਓਏ।
ਲੈ ਲਾਈਟ ਜਗੀ ਹੈ ਤੇ ਇਹਨੂੰ ਤੇ ਚਾਅ ਚੜ ਗਿਆ ਈ। ਪੁੱਤ ਕਿਹਦਾ ਹੈ? ਚੱਲ ਦੱਸ ਦੇ ਪੁੱਤ ਕਿਹਦਾ? ਦਾਦੀ ਪੁੱਤ। ਅੱਛਾ। ਕੱਲ੍ਹ ਵਾਲੇ ਵਲੌਗ ਦੇ ਵਿੱਚ ਮੰਮੀ ਕਣਕ ਡੇ ਸਾਫ਼ ਕਰਨ ਤੇ ਤੁਸੀਂ ਸਾਰੇ ਜਣਿਆਂ ਨੇ ਕਮੈਂਟ ਕੀਤੇ ਵੀ ਇਹ ਕਣਕ ਡੀਪੂ ਦੀ ਆ ਤਾਂ ਖਰਾਬ ਹੋ ਗਈ ਫਲਾਣ ਢਿਮਕਾ। ਭਰਾਵਾ, ਡੀਪੂ ਦੀ ਨਹੀਂ ਸਾਨੂੰ ਮਿਲਦੀ ਮੁਲਦੀ ਤੇ ਨਾ ਹੀ ਡੀਪੂ ਦੀ ਲੈਂਦੇ ਤੇ ਨਾ ਸਾਡਾ ਕਾਰਡ ਹੀ ਬਣਿਆ ਆ ਤੇ ਨਾ ਹੀ ਬਣਵਾਇਆ ਕਦੀ। ਭਰਾਵਾ, ਅਸੀਂ ਤੇ ਮੁੱਲ ਕਣਕ ਲਈਦੀ ਆ। ਅਸਲ 'ਚ ਇਹ ਵੀ ਇੱਕ ਦੋ ਬੋਰੇ ਸਾਡੇ ਜਿਹੜੇ ਉਹ ਪਿਛਲੇ ਸਾਲ ਦੀ ਕਣਕ ਸੀਗੀ ਤੇ ਉਹ ਸਾਨੂੰ ਚੇਤਾ ਹੀ ਨਹੀਂ ਵੀ ਡਰਮੀਆਂ 'ਚ ਪਈ ਆ, ਉਹ ਤਾਂ ਕਰਕੇ ਖਰਾਬ ਹੋ ਗਈ ਆ। ਸਾਨੂੰ ਵੀ ਮਤਲਬ ਦੋ ਡਰਮੀਆਂ ਸਾਡੀਆਂ ਭਰੀਆਂ ਰਹਿ ਗਈਆਂ ਤੇ ਸਾਨੂੰ ਚੇਤਾ ਨਹੀਂ ਵੀ ਇਹਨਾਂ ਡਰਮੀਆਂ ਸਾਡੀ ਕਣਕ ਪਈ ਆ, ਤੇ ਉਹ ਤਾਂ ਕਰਕੇ ਖਰਾਬ ਹੋ ਗਈ, ਹੋਰ ਨਹੀਂ ਕੋਈ ਚੱਕਰ। ਨਹੀਂ ਤੇ ਅਜੇ ਤੱਕ ਕਦੀ ਅਸੀਂ ਡੀਪੂ ਡੂਪੂ ਦੇ ਚੱਕਰ 'ਚ ਕਦੀ ਪਏ ਨਹੀਂ, ਕਿ ਨਹੀਂ ਮੰਮੀ?
ਤੇ ਬਹਾਨੇ ਬਣਾਇਆ ਨਹੀਂ ਕਿਸੇ ਨੇ ਸਾਡਾ।
ਕਾਰਡ ਕੂਡ ਅਸੀਂ ਕਦੀ ਬਣਵਾਇਆ ਨਹੀਂ। ਲੈ ਆਹ ਕਢਾਈ ਵੀ ਉਹ ਕਰਨ ਹੁਣ। ਆਹ ਫੜ ਲਿਆ ਉਹਨੇ ਲੱਡੂ ਜਿਹਾ ਮੰਮੀ ਆਇਆ।
ਕੀ ਆ?
ਲੱਡੂ ਜਿਹਾ ਮੰਮੀ ਨੇ ਫੜ ਲਿਆ ਜੀ।
ਆਹੋ, ਇਹਦਾ ਵਿੱਚ ਟੁੱਕਿਆ ਹੋਇਆ ਰੱਖਿਆ, ਵਿੱਚ ਪਿਆ ਸੀ।
ਚੱਲ ਰਹਿਣ ਦੇ, ਕੋਈ ਨਹੀਂ। ਮੰਮੀ ਨਾਲ ਚੱਲੇ ਆਂ ਦਵਾਈ ਲੈਣ ਵਾਸਤੇ, ਜਾਣਾ ਲੱਗ ਗਈ ਆ, ਬਾਹਰ ਨਿਕਲਦਾ ਸਾਰੇ। ਮੈਂ ਚਲੋ ਮੋਟਰਸਾਈਕਲ ਚੱਲ ਜਾਂਦੇ ਆ। ਹੁਣ ਅਜੇ ਗੱਡੀ ਲਾਈ ਹਾਂ। ਇਹਨੂੰ ਮੰਮੀ ਬਾਹਰੋਂ ਬੂਹਾ ਮਾਰਦੀ ਚੰਗਾ, ਇਹਨੇ ਆ ਜਾਣਾ ਬਾਹਰ। ਆ ਜਾ, ਬਹਿ ਜਾ। ਆ ਗਈ, ਆ ਗਈ। ਨਹੀਂ, ਤੂੰ ਨਹੀਂ ਜਾਣਾ। Bye bye. ਆ ਮੇਰੀ। ਮੈਂ ਇੱਕ ਗੁੜੀਆ ਜੋਗਾ ਗੁਬਾਰਾ ਲੈ ਜਾਈਏ ਵੀ। ਇੱਥੇ ਮੈਡੀਕਲ ਸਟੋਰ ਤੇ ਆਏ, ਦਵਾਈ ਲੈ ਲਈ। ਉਹ ਗੁਬਾਰਾ ਲੈ ਜਾਈਏ, ਇੱਕ ਗੁਬਾਰਾ ਲੈ ਲਿਆ ਹਰਗੁਣ ਜੋਗਾ। ਮੰਮੀ ਪਾਲਕ ਲੈਣ ਡੇ ਆ। ਕਿੰਨੇ ਰੁਪਏ ਲਈ ਮੰਮੀ ਪਾਲਕ? 20 ਰੁਪਏ? 20 ਰੁਪਏ। ਅੱਛਾ, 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 ਅੱਛਾ। ਲੈ ਵੀ ਹੁਣ ਚੱਲੀਏ ਵੀ, ਬੱਦਲ ਹੋ ਗਿਆ, ਠੰਡ ਹੋ ਗਈ ਫੇਰ ਹੁਣ। ਲੈ ਵੀ ਇਹਨੂੰ ਗੁਬਾਰਾ ਦੇਤਾ, ਇਹ ਕਿੰਨੀ ਖੁਸ਼ ਹੋਈ ਓ। ਓ ਤੁਹਾਡੀ ਭਲੀ ਹੋ ਜੇ ਓਏ।
ਟੈਡੀ ਬੀਅਰ ਨਹੀਂ ਪੁੱਤ, ਬਲੂਨ।
ਟੈਡੀ। ਬੁਲ।
ਬੈਲੂਨ।
ਬਲੂਨ।
ਹਾਂ।
ਬੈਲੂਨ।
ਬੈਲੂਨ। ਪਤਾ ਚਾਰਾ ਹੀ ਕਿੰਨੀ ਖੁਸ਼ ਹੁੰਦੀ ਹੈ।
ਗਿਆ ਬਲੂਨ।
ਉਹ ਉੱਪਰ ਗਿਆ ਸੀ।
ਆ
ਹਾਂਜੀ। ਹਾਂਜੀ।
ਉਹ ਸਾਡੀ ਉੱਪਰ ਗਿਆ।
ਉੱਪਰ ਗਿਆ। ਓਹੋ, ਇਹ ਕਿੱਦਾਂ ਚਲ ਗਿਆ ਉੱਪਰ? ਇਹ ਕਿੱਦਾਂ ਚਲ ਗਿਆ ਉੱਪਰ?
ਲਾਇਆ।
ਹਾਂ, ਹਾਏ, ਉਹ ਗਿਆ ਸੀ ਗੁਬਾਰਾ ਹੁਣ ਤੇ ਉੱਪਰ ਚਲ ਗਿਆ ਤੇ ਕਹਿੰਦੀ ਉਹ ਉੱਪਰ ਗਿਆ। ਇਹ ਤੂੰ ਹੀ ਖਿਲਾਇਆ ਵਾ?
ਮੈਂ ਲਾਇਆ।
ਲੈ ਮੈਨੂੰ ਬਲੂਨ ਹੁਣ ਨਾ ਉਹ ਆਪਣਾ ਧਾਗਾ ਲੰਮਾ ਕਰਕੇ ਬੰਨ੍ਹ ਦਿੱਤਾ। ਹੁਣ ਅੱਗੇ ਉਹ ਇੰਨੇ ਦੀ ਛੱਤ ਨਾਲ ਜੰਮਣ ਜਾਂਦਾ, ਇਹ ਮੁਸ਼ਕਲ ਆ ਜਾਂਦੀ। ਐ ਚਲੋ, ਸਿਰ ਤੇ ਰੱਖ ਕੇ, ਉਹਨੇ ਕੱਪ ਸਿਰ ਤੇ ਰੱਖ ਕੇ। ਹੁਣ ਕੀ ਹੈ? ਸਾਡੀ ਟੀਮ ਮੈਂ ਰੌਣਕੀ ਹੈ ਬਈ ਕਿ ਨਹੀਂ? ਪੈਸੇ ਵਾਰੋ ਪੈਸੇ। ਵੇਖਿਓ ਮੈਂ ਮੈਡਮ ਦੇ ਬਾਂਬੂ ਨਾ ਸਾੜ ਦੇ ਅਰਕ ਮਾਰ ਕੇ ਚਾਹ ਦੇ।
ਗੋਲੀ ਮਾਲ ਰੇ ਅੱਖੀਆਂ ਤੇ ਗੋਲੀ।
ਹੈਂ? ਚਾਹ ਪੀਓ ਹੁਣ, ਚਾਹ ਪੀਓ ਯਾਰ। ਬਾਬਾ ਬਾ ਕੌਫੀ, ਸੌਰੀ, ਬੇਇੱਜ਼ਤੀ ਕਰਨ ਦੇ ਕੋ।
ਧਿਆਨ ਨੂੰ ਨਾ ਦੇਖਾ, ਬੰਦ ਕਰ ਲਓ।
ਖਾ ਲਾ, ਖਾ ਲਾ, ਖਾ ਲਾ ਹੁਣ, ਖਾ ਲਾ, ਖਾ ਲਾ। ਉਹਦੀ ਵੀ ਰਾਡ ਸੜ ਗਈ ਇੱਕ ਰੂਮ ਹੀਟਰ ਦੀ।